ਉਹਨਾਂ ਨੂੰ ਲੱਗਿਆ ਵੀ ਕੋਈ ਗਲਤ ਹੋਇਆ ਹੈ। ਤੇ ਦੇਖੋ, ਹਰੇਕ ਬੰਦੇ ਦਾ ਆਪਣਾ ਸੁਭਾਅ ਹੁੰਦਾ, ਕਿਸੇ ਦਾ ਸਟੈਂਡ ਕਿਹੋ ਜਿਹਾ ਹੁੰਦਾ, ਕਿਸੇ ਦਾ ਕਿਹੋ ਜਿਹਾ ਹੁੰਦਾ। ਕੋਈ ਕਹਿੰਦਾ ਯਾਰ ਵੀ ਨਹੀਂ, ਮੈਂ ਜੇ ਇੱਕ ਵਾਰੀ ਅਸਤੀਫਾ ਦੇਤਾ, ਆਹ ਗਲਤ ਹੋਇਆ, ਤਾਂ ਮੈਂ ਉਸ ਸਟੈਂਡ ਤੇ ਖੜਾ, ਮੈਂ ਪਿੱਛੇ ਨਹੀਂ
ਇਹ ਕਾਰਨ ਕੀ ਸਮਝਦੇ ਹੋ ਵੀ ਹੁਣ ਅੜ ਗਏ ਨੇ? ਕਿ ਇਹ ਪਾਰਟੀ ਵੱਲੋਂ ਤਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ?
ਨਹੀਂ, ਉਹਨਾਂ ਨੂੰ ਤਾਂ ਕਿਹਾ ਜਾ ਰਿਹਾ ਹੈ ਜੀ, ਪਰ ਜੋ ਹੋ ਰਿਹਾ ਹੈ ਉਹ ਗਲਤੀ ਹੋ ਰਿਹਾ ਹੈ ਨਾ, ਜਿਵੇਂ ਭਾਈ ਹਰਪ੍ਰੀਤ ਸਿੰਘ ਨਾਲ ਹੋਇਆ ਹੈ, ਉਹ ਸਾਰਾ ਗਲਤੀ ਹੈ।
ਅੱਜ ਕਿੰਨੇ ਮੈਂਬਰ ਥੱਪੇ ਗਏ ਆ ਜੀ ਪਾਰਟੀ ਦਾ ਜਿਹੜਾ
ਅੱਜ ਜੀ 12, 12।
ਏਜੰਡਾ ਕੀ ਰਹਿੰਦਾ ਪਾਰਟੀ ਦਾ? ਏਜੰਡਾ, ਆਉਣ ਵਾਲੇ ਏਜੰਡਾ ਕੀ?
ਏਜੰਡਾ ਇਹੀ ਹੈ ਜੀ ਵੀ ਹਲੇ ਆਪਾਂ ਮਤਲਬ ਥੱਲੇ ਸਰਕਲ ਤੱਕ ਦੇ ਬਣਾਓ ਮੈਂਬਰ, ਫਿਰ ਬਲਾਕ ਦੇ ਬਣਾਓ, ਫਿਰ ਪਿੰਡਾਂ ਦੇ ਬਣਾਓ, ਫਿਰ ਮੈਂਬਰਸ਼ਿਪ ਕੱਟੋ। ਉਹਨਾਂ ਨੂੰ ਲੱਗਿਆ ਵੀ ਕੋਈ ਗਲਤ ਹੋਇਆ ਹੈ। ਤੇ ਦੇਖੋ, ਹਰੇਕ ਬੰਦੇ ਦਾ ਆਪਣਾ ਸੁਭਾਅ ਹੁੰਦਾ, ਕਿਸੇ ਦਾ ਸਟੈਂਡ ਕਿਹੋ ਜਿਹਾ ਹੁੰਦਾ, ਕਿਸੇ ਦਾ ਕਿਹੋ ਜਿਹਾ ਹੁੰਦਾ। ਕੋਈ ਕਹਿੰਦਾ ਯਾਰ ਵੀ ਨਹੀਂ, ਮੈਂ ਜੇ ਇੱਕ ਵਾਰੀ ਅਸਤੀਫਾ ਦੇਤਾ, ਆਹ ਗਲਤ ਹੋਇਆ, ਤਾਂ ਮੈਂ ਉਸ ਸਟੈਂਡ ਤੇ ਖੜਾ, ਮੈਂ ਪਿੱਛੇ ਨਹੀਂ
ਇਹ ਕਾਰਨ ਕੀ ਸਮਝਦੇ ਹੋ ਵੀ ਹੁਣ ਅੜ ਗਏ ਨੇ? ਕਿ ਇਹ ਪਾਰਟੀ ਵੱਲੋਂ ਤਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ?
ਨਹੀਂ, ਉਹਨਾਂ ਨੂੰ ਤਾਂ ਕਿਹਾ ਜਾ ਰਿਹਾ ਹੈ ਜੀ, ਪਰ ਜੋ ਹੋ ਰਿਹਾ ਹੈ ਉਹ ਗਲਤੀ ਹੋ ਰਿਹਾ ਹੈ ਨਾ, ਜਿਵੇਂ ਭਾਈ ਹਰਪ੍ਰੀਤ ਸਿੰਘ ਨਾਲ ਹੋਇਆ ਹੈ, ਉਹ ਸਾਰਾ ਗਲਤੀ ਹੈ।
ਅੱਜ ਕਿੰਨੇ ਮੈਂਬਰ ਥੱਪੇ ਗਏ ਆ ਜੀ ਪਾਰਟੀ ਦਾ ਜਿਹੜਾ
ਅੱਜ ਜੀ 12, 12।
ਏਜੰਡਾ ਕੀ ਰਹਿੰਦਾ ਪਾਰਟੀ ਦਾ? ਏਜੰਡਾ, ਆਉਣ ਵਾਲੇ ਏਜੰਡਾ ਕੀ?
ਏਜੰਡਾ ਇਹੀ ਹੈ ਜੀ ਵੀ ਹਲੇ ਆਪਾਂ ਮਤਲਬ ਥੱਲੇ ਸਰਕਲ ਤੱਕ ਦੇ ਬਣਾਓ ਮੈਂਬਰ, ਫਿਰ ਬਲਾਕ ਦੇ ਬਣਾਓ, ਫਿਰ ਪਿੰਡਾਂ ਦੇ ਬਣਾਓ, ਫਿਰ ਮੈਂਬਰਸ਼ਿਪ ਕੱਟੋ।